ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਇਸ ਚੈਨਲ ਉੱਤੇ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਖਾਸ ਵੀਡੀਓ ਕਿ ਦਿਲ ਨੂੰ ਛੂਹ ਜਾਣ ਵਾਲੀ ਵੀਡੀਓ। ਹਾਂਜੀ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਨਿੱਕੇ ਸਿੱਧੂ ਦੀ, ਜੋ ਸਿੱਧੀ ਤਰ੍ਹਾਂ ਜੁੜਦੀ ਹੈ ਸਾਡੇ ਸਾਰਿਆਂ ਦੇ ਦਿਲ ਦੇ ਨੇੜੇ, ਪਰ ਜਿਵੇਂ ਦਿਨੋਂ ਦਿਨ ਵੱਡਾ ਹੁੰਦਾ ਜਾਂਦਾ। ਜਿਵੇਂ ਕਿ ਤੁਹਾਨੂੰ ਦੋਸਤੋ ਪਤਾ ਹੀ ਹੈ ਕਿ ਨਿੱਕਾ ਸਿੱਧੂ ਹੌਲੀ ਹੌਲੀ ਤੁਰਨਾ ਸਿੱਖ ਗਿਆ, ਪਰ ਅੱਜ ਦੀ ਵੀਡੀਓ ਤੁਹਾਨੂੰ ਕੁਝ ਐਸਾ ਦੇਖਣ ਨੂੰ ਮਿਲੇਗਾ ਕਿ ਨਿੱਕਾ ਸਿੱਧੂ ਆਪਣੇ ਪਿਤਾ ਬਲਕੌਰ ਸਿੰਘ ਵੱਲ ਤੁਰਦਾ ਨਜ਼ਰ ਆ ਰਿਹਾ। ਨਿੱਕੇ ਸਿੱਧੂ ਦੀ ਤੁਰਨੀ ਵੱਡੇ ਸਿੱਧੂ ਵਾਂਗ ਹੀ ਲੱਗਦੀ। ਜਦੋਂ ਨਿੱਕਾ ਸਿੱਧੂ ਤੁਰਦਾ ਹੀ ਆਪਣੇ ਪਿਤਾ ਬਲਕੌਰ ਸਿੰਘ ਵੱਲ ਪਹੁੰਚਦੇ ਨੇ, ਤਾਂ ਉਸ ਨੂੰ ਪਿਤਾ ਬਲਕੌਰ ਸਿੰਘ ਵੱਡੇ ਸਿੱਧੂ ਮੂਸੇਵਾਲੇ ਦੀਆਂ ਤਸਵੀਰਾਂ ਦਿਖਾਉਂਦੇ ਨੇ। ਤੁਸੀਂ ਵੀ ਇਹ ਦੇਖ ਸਕਦੇ ਹੋ ਕਿ ਨਿੱਕਾ ਸਿੱਧੂ ਕਿਵੇਂ ਉਹ ਤਸਵੀਰਾਂ ਨੂੰ ਮਾਸੂਮੀਅਤ ਨਾਲ ਦੇਖਦਾ, ਜਿਵੇਂ ਉਹ ਆਪਣੇ ਭਰਾ ਨਾਲ ਹੀ ਗੱਲਾਂ ਕਰਦਾ ਹੋਵੇ। ਇਹ ਵੀਡੀਓ ਦੇਖ ਕੇ ਇਹ ਸਾਬਤ ਹੋ ਜਾਂਦਾ ਕਿ ਨਿੱਕੇ ਸਿੱਧੂ ਦੇ ਦਿਲ ਵਿੱਚ ਆਪਣੇ ਵੱਡੇ ਭਰਾ ਲਈ ਬੇਅੰਤ ਪਿਆਰ ਹੈ। ਕਿ ਦੋਸਤੋ, ਇਹੀ ਨਹੀਂ ਕਿ ਨਿੱਕੇ ਸਿੱਧੂ ਦੇ ਘਰ ਆਈਆਂ ਸੋਹਣੀਆਂ ਕੁੜੀਆਂ, ਉਹਨਾਂ ਨੇ ਸਿੱਧੂ ਨੂੰ ਗੋਦ 'ਚ ਲੈ ਕੇ ਨਿੱਕੇ ਸਿੱਧੂ ਨੂੰ ਗਿਫਟ ਵੀ ਦਿੱਤੇ। ਕਿ ਨਿੱਕੇ ਸਿੱਧੂ ਦੀਆਂ ਖੁਸ਼ੀਆਂ ਦੇਖ ਕੇ ਘਰ ਹੀ ਖੁਸ਼ਹਾਲ ਹੋ ਗਿਆ। ਜੇ ਤੁਸੀਂ ਸਾਡੇ ਚੈਨਲ ਤੇ ਨਏ ਹੋ ਤਾਂ ਸਾਡੇ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਔਰ ਬੈਲ ਆਈਕਨ ਕੋ ਜ਼ਰੂਰ ਦਬਾਣਾ। ਮਿਲਦੇ ਹਾਂ ਨਵੀਂ ਵੀਡੀਓ, ਨਵੀਂ ਅਪਡੇਟ ਦੇ ਨਾਲ। ਧੰਨਵਾਦ।